ਕਿਹੜਾ ਹੁਕਮ ਨੰਬਰ ਪੰਜ ਸਿੰਘ ਸਹਿਬਾਨ ਦੀ ਮੀਟਿੰਗ ਤੋਂ ਬਾਅਦ ਸ਼੍ਰੀ ਕਾਂਟਕ ਸਿੰਘ ਤੋਂ ਜਾਰੀ ਕੀਤਾ ਗਿਆ ਸੀ ਕੱਲ ਹੀ ਉਹ ਹੁਕਮ ਨਮਾ ਸਰਦਾਰ ਸਰਬੀਰ ਸਿੰਘ ਬਾਦਲ ਸਾਹਿਬ ਨੇ ਵੀ ਔਰ ਸਾਰੀ ਸਾਡੀ ਪਾਰਟੀ ਨੇ ਸਿਰ ਨਵਾ ਕੇ ਜਿਹੜਾ ਕੱਲ ਹੀ ਪ੍ਰਵਾਨ ਕੀਤਾ ਸੀ ਔਰ ਕੱਲ ਹੀ ਅਸੀਂ ਕਿਹਾ ਸੀ ਕਿ ਬਿਨਾ ਕਿਸੇ ਦੇਰੀ ਤੋਂ ਜੋ ਸਿੰਘ ਸੇ ਬੰਦਾ ਹੁਕਮ ਹੋਇਆ ਅਸੀਂ ਹਾਜ਼ਰ ਹੋ ਕੇ ਆਪਣੇ ਆਪ ਨੂੰ ਚੇਰੀ ਕਾਲਕਤਕ ਸਾਹਿਬ ਦੇ ਪੇਸ਼ ਪਹਿਲਾਂ ਤਾਂ ਅੱਜ ਸਰਦਾਰ ਜਗਦੀਪ ਸਿੰਘ ਬਾਦਲ ਸਾਹਿਬ ਕਿਉਂਕਿ ਅੱਜ ਹੀ ਸਾਡੇ ਕੋਲੇ ਉਹ ਕਨਨਾਮੇ ਦੀ ਕਾਪੀ ਆਈ ਸੀ ਔਰ ਨਾਲ ਦੀ ਨਾਲ ਹੀ ਅੱਜ ਹੀ ਉਹ ਲਿਖਤੀ ਤੌਰ ਦੇ ਉੱਤੇ ਆਪਣਾ ਬੇਨਤੀ ਪੱਤਰ ਲੈ ਕੇ ਤੇ ਸਿੰਘ ਸਾਹਿਬ ਦੇ ਦਫਤਰ ਦੇ ਵਿੱਚ ਜਿਹੜਾ ਉਹਨਾਂ ਨੇ ਆਪਣਾ ਪੱਤਰ ਜਿਹੜਾ ਉਹ ਰੀਸੀਵ ਕਰਾ ਦਿੱਤਾ ਉਹਦੀ ਸ਼ਬਦਾਵਲੀ ਮੈਂ ਪੜ ਕੇ ਸੁਣਾ ਦੇਣਾ ਪਰਮ ਸਤਕਾਰਯੋਗ ਗਿਆਨੀ ਰਗਵੀਰ ਸਿੰਘ ਜੀ ਜਥੇਦਾਰ ਸਾਹਿਬ ਸ਼੍ਰੀ ਹਰਿਕਾਲਤਕ ਸਾਹਿਬ ਸ਼੍ਰੀ ਅੰਮ੍ਰਿਤਸਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 2 اگست 2024 ਨੂੰ ਪੰਜ ਸਿੰਘ ਸਹਿਬਾਨ ਦੀ ਸ਼੍ਰੀ ਗੁਰਤਾ ਸਾਹਿਬ ਵਿਖੇ ਹੋਈ ਇਕੱਤਰਤਾ ਵਿੱਚ ਪਾਸ ਕੀਤੇ ਗਏ ਹੁਕਮਨਾਮੇ ਦੀ ਕਾਪੀ ਅੱਜ 31 اگست 2024 ਨੂੰ ਮੇਰੇ پاس ਪਹੁੰਚੀ ਹੈ। ਦਾਸ ਪੰਜ ਸਿੰਘ ਸਹਿਬਾਨ ਵੱਲੋਂ ਪਾਸ ਕੀਤੇ ਹੁਕਮਨਾਮੇ ਨੂੰ ਗੁਰੂ ਦਾ ਨਮਾਣਾ ਸਿੱਖ ਹੋਣ ਦੇ ਨਾਤੇ ਗੁਰੂ ਪੰਥ ਦੇ ਚਰਨਾਂ ਵਿੱਚ ਸੀਸ ਨਵਾ ਕੇ ਪ੍ਰਵਾਨ ਕਰਦਾ। ਦਾਸ ਅੱਜ ਹੀ 31 ਅਗਸਤ 2024 ਨੂੰ ਨਿੱਜੀ ਤੌਰ ਤੇ ਪੇਸ਼ ਹੋ ਕੇ ਹੁਕਮਨਾਮੇ ਅਨਸਾਰ ਗੁਰੂਪੰਤ ਪਾਸੋਂ ਦੋਵੇਂ ਹੱਥ ਜੋੜ ਕੇ ਨਿਮਰਤਾ ਅਤੇ ਹਲੇਮੀ ਨਾਲ ਖਿਮਾ ਜਾਂਚਨਾ ਕਰਦਾ ਹੈ ਦਾਸ ਦੀ ਜੋਧੜੀ ਨੂੰ ਪ੍ਰਵਾਨ ਕਰੋ ਜੀ ਲਿਖਤੀ ਤੌਰ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸ੍ਰੀ ਹਰਿਕ੍ਰਿਸ਼ਨ ਸਾਹਿਬ ਦੇ ਸਕੱਤਰੇਤ ਦੇ ਵਿੱਚ ਜਿਹੜਾ ਉਹਨਾਂ ਦਾ ਸਟਾਫ ਹੈ ਕਿਉਂਕਿ ਸਿੰਘ ਸਾਹਿਬ ਕਿਸੇ ਰਿਹਾਇਸ਼ ਵਿੱਚ ਕਰਕੇ ਇੱਥੇ ਨਹੀਂ ਸੀ ਉਹਨਾਂ ਨੇ ਦਿੱਕਤੀ ਤੌਰ ਤੇ ਦੇਖ ਕੇ ਬੇਨਤੀ ਕੀਤੀ ਕਿ ਮੈਂ ਤੁਰੰਤ ਜੋ ਹੁਕਮ ਅਗਲਾ શ્રી ਕਾਲਟੇਕ ਸਭ ਦਾ ਹੋਏਗਾ ਉਹਦੇ ਤੇ ਜਿਹੜਾ ਪੈਰਾ ਦੇਣ ਵਾਸਤੇ ਜਿਹੜਾ ਆਪਣੇ ਆਪ ਨੂੰ ਪੇਸ਼ ਕਰਦਾ ਤੇ ਕਿਰਪਾ ਕਰਕੇ ਛੇਤੀ ਤੋਂ ਛੇਤੀ ਜਿਹੜੀ ਹੈ ਪੰਜ ਸਿੰਘ ਸਹਿਬਾਨ ਦੀ ਮੀਟਿੰਗ ਕਰਵਾਈ ਜਾਵੇ ਤੇ ਮੈਨੂੰ ਜਿਹੜਾ ਹੈਗਾ ਖੇਮਾ ਜਾਂਚਨਾ ਦਾ ਮੌਕਾ ਦਿੱਤਾ ਜਾਓ ਜੀ ਮਾਨ ਸਾਹਿਬ ਜੀ ਕਿੰਨੇ ਹੋਏ ਕਿ ਮੰਤਰੀ ਆਪ ਇੱਕ ਮੈਂ ਖੁਦ ਆਪ ਬਤੌਰ ਸਾਭਕਾ ਮੰਤਰੀ ਆਪ ਆਪਣਾ ਸਪਸ਼ਟੀਕਰਨ ਲੈ ਕੇ ਸਰਦਾਰ ਗੁਜਾਰ ਸਿੰਘ ਜੀ ਰਾਣੀ ਕੇ ਸਾਹਿਬ ਵੀ ਕੈਬਨਿਟ ਦੇ ਸਾਥੀ ਸੀ ਸਰਦਾਰ ਸ਼ਰਨਜੀਤ ਸਿੰਘ ਜੀ ਢਿੱਲੋਂ ਸਾਹਿਬ ਵੀ ਸਰਦਾਰ ਮਹੇਸ਼ਿੰਦਰ ਸਿੰਘ ਜੀ ਘਰੇਵਾਲ ਉਸ ਵੇਲੇ ਐਡਵਾਈਜ਼ਡ ਟੂ ਸੀਐਮ ਸੀ ਦੇ ਕੈਬਨਿਟ ਰੈਂਕ ਦੇ ਵਿੱਚ 2012 ਤੋਂ 17 ਉਹਨਾਂ ਨੇ ਵੀ ਅਸੀਂ ਸਾਰਿਆਂ ਨੇ ਵੀ ਆਪਣੇ ਜਿਹੜੇ ਨਿਕਤੀ ਸਪਸ਼ਟੀਕਰਨ ਨੇ ਉਹ ਅੱਜ ਅਸੀਂ ਜਿਹੜੇ ਆ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਦੇ ਉੱਤੇ ਨਿੱਜੀ ਤੌਰ ਤੇ ਹਾਜ਼ਰ ਹੋ ਕੇ ਸਾਰਿਆਂ ਨੇ ਦੇ ਦਿੱਤੇ ਆ ਮੈਂ ਆਪਣਾ ਵੀ ਜਿਹੜਾ ਸਪਸ਼ਟੀਕਰਨ ਆ ਉਹਦਾ ਜਿਹੜਾ ਮੇਨ ਹਿੱਸਾ ਜਿਹੜਾ ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਦੇਣਾ ਤੁਹਾਨੂੰ ਮੈਂ ਉਹਨੇ ਆਪਣੇ ਮੀਡੀਆ ਦੇ ਵਿੱਚ ਵੀ ਸ਼ੇਅਰ ਕਰ ਦਿਆਂਗੇ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਦੇ 30 ਅਗਸਤ 2024 ਦੇ ਹੁਕਮਾਂ ਮੁਤਾਬਕ ਸ੍ਰੀਮਰ ਬੇਨਤੀ ਹੈ ਕਿ ਦਾਸ ਪੰਜਾਬ ਸਰਕਾਰ ਵਿੱਚ 2007 ਤੋਂ 2012 ਤੱਕ ਮੁੱਖ ਮੰਤਰੀ ਦਾ ਸਲਾਹਕਾਰ ਬ੍ਰੈਕਟ ਵਿੱਚ ਕੈਬਨਿਟ ਮੰਤਰੀ ਦਰਜਾ ਅਤੇ ਜੂਨ 2014 ਤੋਂ 2017 ਤੱਕ ਸਿੱਖਿਆ ਮੰਤਰੀ ਪੰਜਾਬ ਰਿਹਾ ਹੈ ਇਸ ਤੋਂ ਇਲਾਵਾ ਦਾਸ 2007 ਤੋਂ 17 ਤੱਕ ਸ਼੍ਰੋਮਣੀ ਅਕਾਲੀ ਦਲ ਵਿੱਚ ਸਕੱਤਰ ਸਮੇਤ ਮਹੱਤਵਪੂਰਨ ਅਹੁਦਿਆਂ ਉੱਪਰ ਸੇਵਾ ਕਰਦਾ ਰਿਹਾ ਹੈ ਅਤੇ ਹੁਣ ਤੱਕ ਵੀ ਕਰ ਰਿਹਾ ਹੈ ਮਾਨਯੋਗ ਸਿੰਘ ਸਾਹਿਬ ਜੀ ਉਹ ਜਿੱਥੋਂ ਤੱਕ ਸਾਡੇ ਖਿਲਾਫ ਨਿਕਤੀ ਸ਼ਿਕਾਇਤ ਦਾ ਸਬੰਧ ਹੈ ਉਸ ਸੰਬੰਧੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ 24 ਜੁਲਾਈ 2024 ਨੂੰ ਪੱਤਰ ਨੰਬਰ 236 ਸ਼੍ਰੋਮਣੀ ਅਕਾਲੀ ਦਲ ਅਪਲਿਕ 2024 ਲਈ ਜਾਤੀ ਤੌਰ ਤੇ ਪੇਸ਼ ਹੋ ਕੇ ਲਿਖਤੀ ਸਪਸ਼ਟੀਕਰਨ ਦਿੱਤਾ ਜਾ ਚੁੱਕਾ ਹੈ ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਦਿੱਤੇ ਗਏ ਸਪਸ਼ਟੀਕਰਨ ਨਾਲ ਪੂਰੀ ਤਰ੍ਹਾਂ ਨਾਲ ਸਹਿਮਤ ਹਾਂ ਸਰਕਾਰ ਅਤੇ ਪਾਰਟੀ ਵਿੱਚ ਫੈਸਲੇ ਸਾਂਝੇ ਤੌਰ ਤੇ ਲਏ ਜਾਂਦੇ ਹਨ ਫੈਸਲਿਆਂ ਦੀ ਜ਼ਿੰਮੇਵਾਰੀ ਸਭ ਦੀ ਬਰਾਬਰ ਦੀ ਹੁੰਦੀ ਹੈ ਐਸਲੀ ਦਾਸ ਨਮਰਤਾ ਅਤੇ ਹਲੇਮੀ ਨਾਲ ਸਰਕਾਰ ਜਾਂ ਪਾਰਟੀ ਤੋਂ ਚੇਤ ਅਚੇਤ ਵਿੱਚ ਹੋਈ ਹਰ ਪੁਲਚੁੱਕ ਗਲਤੀ ਲਈ ਬਿਨਾ ਕਿਸੇ ਸਵਾਲ ਜਵਾਬ ਦੇ ਹੱਥ ਜੋੜ ਕੇ ਖਿਮਾ ਜਾਂਚਨਾ ਕਰਦਾ ਹੋਇਆ ਜੋਦੜੀ ਕਰਦਾ ਹੈ ਕਿ ਇਸ ਨੂੰ ਪ੍ਰਵਾਨ ਕਰਨ ਦੀ ਕਿਰਪਾਲਤਾ ਕੀਤੀ ਜਾਵੇ ਦਾਸ ਆਪ ਜੀ ਨੂੰ ਵਿਸ਼ਵਾਸ ਦਿੰਦਾ ਹੈ ਕਿ ਸ਼੍ਰੀ ਕਾਲਤਕ ਸਾਹਿਬ ਵੱਲੋਂ ਗੁਰਮਤਿ ਅਨੁਸਾਰ ਜਾਰੀ ਹਰ ਹੁਕਮ ਨੂੰ ਦਾਸ ਨਿਮਾਣੀ ਸੇਵਕ ਦੇ ਤੌਰ ਤੇ ਪ੍ਰਵਾਨ ਕਰੇਗਾ ਮੇਰੀ ਅਰਦਾਸ ਹੈ ਕਿ ਕਾਲਪੁਰਖ ਪੰਥ ਦੇ ਪੰਜਾਬ ਨੂੰ ਹਮੇਸ਼ਾ ਚਾਰਦੀ ਕਲਾ ਵਿੱਚ ਰੱਖੇ ਇਹ ਮੇਰਾ ਜਿਹੜਾ ਆਪਣਾ बतौर ਮਿਨਿਸਟਰ ਬੰਦਾ ਸੀ ਉਹ ਵੀ ਮੈਂ ਦਿੱਤਾ ਇਸੇ ਤਰੀਕੇ ਬਾਕੀ ਮੰਤਰੀ ਸਹਿਬਾਨ ਕੁਝ ਨੇ ਅਜ ਦੇ ਦਿੱਤਾ ਤੇ ਸਾਰੀ ਪਾਰਟੀ ਨੂੰ ਜਿਹੜੇ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਨੇ ਸਰਦਾਰ ਬਰਿੰਦਰ ਸਿੰਘ ਭੁੰਦਰ ਸਾਹਿਬ ਉਹਨਾਂ ਨੇ ਹਦਾਇਤ ਵੀ ਕੀਤੀ ਹੈ ਕਿ ਜਿਹੜੀ ਹੈ ਜ਼ਰੂਰੀ ਹੈ ਕਾਂਟਕ ਸਾਹਿਬ ਦਾ ਹੁਕਮ ਹੈ ਸਾਰੇ ਆਪੋ ਆਪਣਾ ਸਪਸ਼ਟੀਕਰਨ ਜਿਹੜੇ ਵੀ ਉਸ ਵੇਲੇ ਮੰਤਰੀ ਜਾਂ ਮੰਤਰੀ ਪਦਤੇ ਰਹੇ ਆ ਉਹ ਆਪੋ ਆਪਣਾ ਜਿਹੜਾ ਦੇ ਨੇ ਜਿਹੜੇ ਪਾਰਟੀਆਂ ਬਦਲ ਗਏ ਨੇ ਚਾਹੇ ਉਹ ਆਵਾਜ਼ ਵੀ ਪਾਰਟੀ ਚਲੇ ਕੇ ਚਾਹੇ ਉਹ ਭਾਜਪਾ ਦੇ ਚਲੇ ਗਏ ਆ ਕਿ ਉਹ ਵੀ ਆਪਣਾ ਸਪਸ਼ਟੀਕਰਨ ਦੇਣਗੇ ਇਹ ਜਿਹੜੇ ਮੰਤਰੀ ਸਹਿਬਾਨ ਨੇ ਇਹ 2007 ਤੋਂ 12 ਵਾਲੇ ਨੇ ਜਾਂ 2007 ਤੋਂ 17 ਤੱਕ ਉਹ ਸਾਰਿਆਂ ਨੂੰ ਕੀਤਾ ਗਿਆ ਦੇਖੋ ਪਾਰਟੀ ਬਦਲ ਨਾਲ ਜਿਹੜਾ ਹੈਗਾ ਇਹ ਮਸਲਾ ਕੌਮ ਦਾ ਮਸਲਾ ਹੁੰਦਾ ਸਿੱਖ ਕੌਮ ਦਾ ਮਸਲਾ ਇਸ ਕਰਕੇ ਭਾਵੇਂ ਕੋਈ ਕਿਸੇ ਪਾਰਟੀ ਚ ਚਲਾ ਗਿਆ ਅਕਾਲ ਤਖਤ ਦਾ ਹੁਕਮ ਜਿਹੜਾ ਉਹ ਹਰ ਸਿੱਖ ਦੇ ਉੱਤੇ ਲਾਗੂ ਹੁੰਦਾ ਔਰ ਜਿਹੜਾ ਹੁਕਮ ਆਇਆ ਸੀ 2007 ਤੋਂ ਲੈ ਕੇ 12 ਤੱਕ ਤੇ 12 ਤੋਂ ਲੈ ਕੇ 17 ਤੱਕ 10 ਸਾਲ ਦੇ ਜਿਹੜੇ ਪੀਰੀਅਡ ਦੇ ਕੈਬਨਿਟ ਮੰਤਰੀ ਜਾਂ ਬਾਕੀ ਇਸ ਤਰ੍ਹਾਂ ਕੈਬਨਿਟ ਰੁਤਬਿਆਂ ਤੇ ਰਹੇ ਇਸ ਕਰਕੇ ਜਿਹੜੇ ਸਿੱਖ ਪਰਿਵਾਰਾਂ ਦੇ ਵਿੱਚੋਂ ਨੇ ਉਹਨਾਂ ਦਾ ਸੀ ਇਸ ਕਰਕੇ ਅਸੀਂ ਨਮਰਤਾ ਦੇ ਨਾਲ ਅੱਜ ਆਪਣਾ ਸਪਸ਼ਟੀਕਰਨ ਦੇ ਦਿੱਤਾ ਸਿੰਘ ਸਾਹਿਬ ਨੂੰ ਹੁਣ ਬੇਨਤੀ ਹੈ ਕਿ ਛੇਤੀ ਤੋਂ ਛੇਤੀ ਉਹ ਪੰਜ ਸਿੰਘ ਸਾਹਿਬਾਂ ਦੀ ਮੀਟਿੰਗ ਬੁਲਾ ਕੇ ਜੋ ਵੀ ਹੁਕਮ ਸ਼੍ਰੀ ਕਲਤਕ ਸਾਬ ਦਾ ਹੋਏਗਾ ਉਹਨੂੰ ਅਸੀਂ ਪ੍ਰਵਾਨ ਕਰੀਏ। ਇਸ ਸਪਸ਼ਟ ਕਰਨ ਸਿੰਘ ਸਾਹਿਬ ਨੇ ਤੇਰਾ ਸਟਾਫ ਨਹੀਂ ਸਿੰਘ ਸਾਹਿਬ ਇਸ ਵੇਲੇ ਅੱਜ ਇੱਥੇ ਮੌਜੂਦ ਨਹੀਂ ਸੀਗੇ। ਇਸ ਕਰਕੇ ਉਹਨਾਂ ਦੇ ਜਿਹੜਾ ਸਕਤਰੇ ਦੇ ਵਿੱਚ ਸਟਾਫ ਨੂੰ ਅਸੀਂ ਜਿਹੜਾ ਹੈਗਾ ਉਹ ਹੈਂਡਓਵਰ ਕਰ ਲਿਆ। ਇਸ ਸਪਸ਼ਟ ਕਰਨ ਤੋਂ ਬਾਅਦ ਵੀ ਪ੍ਰਿਕਿਰਿਆ ਕੀ ਰਹਿਣ ਵਾਲੀ ਹੈ? ਨਹੀਂ ਦੇਖੋ ਅਸੀਂ ਤੇ ਬੇਨਤੀ ਕਰਦੇ ਹਾਂ ਕਿ ਛੇਤੀ ਕਿ ਦੇਖੋ ਪ੍ਰਧਾਨ ਸਾਹਿਬ ਦੇ ਮਨ ਦੇ ਉੱਤੇ ਵੀ ਇਸ ਗੱਲ ਦਾ ਬੜਾ ਵੱਡਾ ਬੋਝ ਆ ਕਿ ਮੈਨੂੰ ਤਖਤ ਵੱਲੋਂ ਤਨਖਾਈਆ ਡਿਕਲੇਅਰ ਕੀਤਾ ਗਿਆ ਤੇ ਅੱਜ ਹੀ ਹਾਜ਼ਰ ਹੋ ਗੇ ਫਿਰ ਮੈਂ ਤਾਂ ਜਦੋਂ ਤੁਸੀਂ ਸਿੰਘ ਸਾਹਿਬ ਦੀ ਛੇਤੀ ਮੀਟਿੰਗ ਬੁਲਾਓ ਫਿਰ ਮੈਂ ਤਾਂ ਹਾਜ਼ਰ ਹੋ ਕੇ ਜੋ ਵੀ ਤੁਸੀਂ ਹੁਕਮ ਕਰੋਗੇ ਉਹਨੂੰ ਪ੍ਰਵਾਨ ਕਰਨ ਨੂੰ ਤਿਆਰ ਕਿਉਂਕਿ ਜਿਹੜਾ ਗੁਰੂ ਦਾ ਸਿੱਖ ਹੈ ਉਹਦੇ ਵਾਸਤੇ ਅਕਾਲ ਤਖਤ ਦਾ ਜਦੋਂ ਹੁਕਮ ਆ ਜਾਵੇ ਬਾਕੀ ਸਾਰੀਆਂ ਚੀਜ਼ਾਂ ਪਾਸੇ ਰਹਿ ਜਾਂਦੀ ਹੈ ਇਸ ਕਰਕੇ ਅੱਜ ਹੀ ਕਾਪੀ ਉਹਨਾਂ ਕੋਲੇ ਪਹੁੰਚੀ ਸੀ ਵਟਸਐਪ ਤੇ ਤੇ ਨਾਲ ਦੀ ਨਾਲ ਹੀ ਉਹ ਚੱਲ ਕੇ اچانک ਹੀ ਬਿਨਾ ਕਿਸੇ ਪ੍ਰੋਗਰਾਮ ਦੇ ਉਹ ਹਾਜ਼ਰ ਹੋ ਕੇ ਆਪਣਾ ਲਿਖਤੀ ਰੂਪ ਦੇ ਵਿੱਚ ਦੇ ਕੇ ਗਏ ਆ ਹੁਣ ਸਿੰਘ ਸਾਹਿਬ ਜਿਵੇਂ ਹੁਕਮ ਕਰਨਗੇ ਮੀਟਿੰਗ ਪੰਚ ਸਿੰਘ ਸਹਿਬਾਂ ਦੀ ਬੁਲਾਉਣਗੇ ਜਿਹੜੇ ਮੰਤਰੀ ਸਹਿਬਾਂਨ ਵਾਸਤੇ ਤੇ ਇੰਨਾ ਹੀ ਸੀ ਕਿ 15 ਦਿਨਾਂ ਦੇ ਵਿੱਚ ਉਹ ਸਪਸ਼ਟ ਕਰਨ ਦਿਓ ਦੇਖਣ ਪ੍ਰਧਾਨ ਸਾਹਿਬ ਦੇ ਮਾਮਲੇ ਦੇ ਵਿੱਚ ਸਿੰਘ ਸਾਹਿਬ ਨੇ ਮੀਟਿੰਗ ਰੱਖਣੀ ਹੈ ਸਿੰਘ ਸਾਹਿਬਾਂ ਕਿਉਂਕਿ ਪੰਜ ਸਿੰਘ ਸਬੰਧ ਦੇ ਵਿੱਚ ਉਹ ਕਹਿੰਦੇ ਨੇ ਕਿ ਸੁਣਵਾਈ ਹੋਏਗੀ ਜੀ ਮਾਨ ਸਾਹਿਬ ਇਸ ਕਰਕੇ ਜਿਹੜੀ ਆ ਅਸੀਂ ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਅਸੀਂ ਤਾਂ ਤਿਆਰ ਆ ਤੇ ਜਿੰਨੀ ਛੇਤੀ ਹੋ ਸਕੇ ਮੀਟਿੰਗ ਹੋਵੇ ਜਿਹੜਾ ਸ਼ਬਦ ਹੈ ਤੁਸੀਂ ਸਿੱਖਿਆ ਮੰਤਰੀ ਵੀ ਰਹੇ ਹੋ ਡਾਕਟਰ ਤੁਹਾਡੇ ਨਾਮ ਦੇ ਨਾਮ ਲੱਗਦਾ ਹੈ ਤੁਸੀਂ ਦੇਖਿਆ ਹੈ ਕਿ ਪਹਿਲਾਂ ਵੀ ਕਾਫੀ ਜਾਣਿਆਂ ਨੂੰ ਤਨਖਾਹੀਆ ਕਰਾ ਦਿੱਤਾ ਜਾ ਚੁੱਕਾ ਹੈ ਤਨਖਾਹੀਆ ਤੋਂ ਭਾਵ ਕੀ ਹੁੰਦਾ ਥੋੜਾ ਸੰਤਾਨ ਨੂੰ ਥੋੜਾ ਲੋਕਾਂ ਨੂੰ ਜ਼ਰੂਰ ਦੱਸ ਦਿਓ ਕਿਉਂਕਿ ਆਪੋ ਆਪਣੇ ਹੀ ਪ੍ਰਤੀਕਰਮ ਦਿੱਤੇ ਜਾ ਰਹੇ ਨੇ ਆਪੋ ਆਪਣੇ ਕਮੈਂਟ ਆ ਰਹੇ ਨੇ ਆਪੋ ਆਪਣੀਆਂ ਪੋਸਟ ਪਾਈਆਂ ਜਾ ਰਹੀਆਂ ਨੇ ਕੋਈ ਦੋਸ਼ੀ ਕਹਿ ਰਿਹਾ ਕੋਈ ਕੁਝ ਕਹਿ ਰਿਹਾ ਕੋਈ ਕੁਝ ਕਰ ਰਿਹਾ ਇੱਕ ਵਾਰ ਆਪਣੇ ਮੂੰਹੋਂ ਦੱਸ ਦਿਓ ਕਿ ਤੁਮ ਕਹਈਏ ਤੋਂ ਦੇਖੋ ਮੈਂ ਮੈਂ ਤਾਂ ਮੈਂ ਤਾਂ ਕੋਈ ਵਿਦਵਾਨ ਹੈ ਨਹੀਂ ਮੈਂ ਤਾਂ ਕੋਈ ਵਿਦਵਾਨ ਹੈ ਨਹੀਂ ਇਹ ਤਾਂ ਵਿਦਵਾਨਾਂ ਦਾ ਬਹਿਸ ਦਾ ਵਿਸ਼ਾ ਹੈ ਪਰ ਸਾਨੂੰ ਪਹਿਲਾਂ ਸਿੰਘ ਸਾਹਿਬ ਨੇ ਜਿਹੜਾ ਹੁਕਮ ਕੀਤਾ ਸੀ ਸਪਸ਼ਟਿਕਰਨ ਦਿੰਦਾ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਆ ਆ ਕੇ ਨਿੱਜੀ ਤੌਰ ਤੇ ਪੇਸ਼ ਕਰਕੇ ਸਾਰਾ ਕੁਝ ਆਪਣੀ ਝੋਲੀ ਪਾ ਕੇ ਉਹਨਾਂ ਨੇ ਬਿਨਾ ਕਿਸੇ ਸ਼ਰਤ ਦੇ ਕਿ ਮੈਂ ਜਾਂਚਣਾ ਉਸ ਦਿਨ ਵੀ ਕਰ ਲਈ ਤੇ ਉਸ ਦਿਨ ਵੀ ਬੇਨਤੀ ਕੀਤੀ ਸੀ ਕਿ ਜੋ ਤੁਹਾਡਾ ਹੁਕਮ ਹੋਏਗਾ ਸਾਨੂੰ ਪ੍ਰਵਾਨ ਹੋਏਗਾ ਇਸ ਕਰਕੇ ਅਸੀਂ ਤਾਂ ਇੰਤਜ਼ਾਰ ਕਰਦੇ ਸੀ ਕਿ ਜੋ ਸੇਵਾ ਤੱਕ ਤੋਂ ਲੱਗਣੀ ਹੈ ਬਾਕੀ ਸਿੰਘ ਸਬੰਧ ਦਾ ਇਹ ਉਹਨਾਂ ਦਾ ਦਾਇਰਾ ਕੀ ਕਰਨਾ ਕਿਸ ਤਰ੍ਹਾਂ ਕਰਨਾ ਕਿਉਂਕਿ ਅਸੀਂ ਕਦੀ ਕਿੰਤੂ ਪਰੰਤੂ ਕਿਸੇ ਗੱਲ ਦੇ ਉੱਤੇ ਕਰਦੇ ਨਹੀਂ ਜੋ ਹੁਕਮ ਹੁੰਦਾ ਹੈ ਉਹ ਅਸੀਂ ਸ਼ਰਧਾਵੰਤ ਸਿੱਖ ਦੇ ਤੌਰ ਤੇ ਹਮੇਸ਼ਾ ਪ੍ਰਵਾਨ ਕਰਦੇ ਆ ਇਸ ਕਰਕੇ ਅਸੀਂ ਪ੍ਰਵਾਨ ਕਰਕੇ ਅੱਜ ਹੀ ਬੇਨਤੀ ਕੀਤੀ ਹੈ ਕਿ ਸਾਡੇ ਵੱਲੋਂ ਤੋਂ ਸਵੇਰੇ ਮੀਟਿੰਗ ਸਿੰਘ ਜੀ ਸੰਬੰਧੀ ਬੁਲਾ ਲਓ ਅਸੀਂ ਹਾਜ਼ਰ ਹੋਣ ਨੂੰ ਤਿਆਰ ਆ ਇਸ ਕਰਕੇ ਉਹ ਸਿੰਘ ਸਾਹਿਬ ਦੇ ਹੁਣ ਉਹਨਾਂ ਨੇ ਫੈਸਲਾ ਕਰਨਾ ਕਿ ਕਦੋਂ ਜੀਮਾ ਜੀ ਇੰਤਜ਼ਾਰ ਰੂ ਗਈ ਸਾਨੂੰ ਤਾਂ ਮੀਟਿੰਗ ਤਾਂ ਇੰਤਜ਼ਾਰ ਹੈ ਕਿ ਛੇਤੀ ਹੋ ਜਾਵੇ ਤਾਂ ਜੋ ਜੋ ਹੁਕਮ ਹੋਵੇ ਅਸੀਂ ਉਹਦੇ ਤੇ ਆਪਣਾ ਜਿਹੜਾ ਪੈਰ ਦੇ ਜੀਮਾ ਸਾਹਿਬ ਅਕਾਲੀ ਸਰਕਾਰ ਵੇਲੇ ਜਿਹੜੀਆਂ ਬੇਦਬੀਆਂ ਹੋਈਆਂ ਸੀ ਜਿਹਦੇ ਕਰਕੇ ਉਹ ਵੀ ਸ਼ਾਮ ਲਿਆ ਦੇ ਵਿੱਚ ਅੱਜ ਦੀ ਸਰਕਾਰ ਵੱਡੀ ਗੰਭੀਰ ਤੇ ਚਿੰਤਾ ਦਾ ਵਿਸ਼ਾ ਹੈ ਕਿ ਇੱਕ ਨਹੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਬਦਬੀਆਂ ਜਿਹੜੀਆਂ ਉਹ ਅਕਾਲੀ ਸਰਕਾਰ ਜਾਣ ਤੋਂ ਬਾਅਦ ਲਗਾਤਾਰ ਹੋਈਆਂ ਜੀ ਔਰ ਇਹੋ ਜੇ ਕੰਮ ਹੋਏ ਆ ਜਿਹੜਾ ਸਤਖਰ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਜੋ ਕੁਝ ਹੋਇਆ ਉਹ ਤਾਂ ਕੋਈ ਕਦੀ ਕਿਸੇ ਨੇ ਦੁਨੀਆ ਦੇ ਵਿੱਚ ਕਿਆਸ ਨਹੀਂ ਕੀਤਾ ਸੀ ਕਿ ਕਦੀ ਇਸ ਤਰ੍ਹਾਂ ਦੀ ਗੱਲ ਵੀ ਹੋ ਸਕਦੀ ਆ ਦੇਖੋ ਤੁਹਾਡੇ ਸਾਹਮਣੇ ਹੈ ਕਿ ਅਜ ਤੱਕ ਉਹ ਬੰਦੇ ਦੀ شناخت ਤੱਕ ਨਹੀਂ ਹੋਈ ਠੀਕ ਹੈ ਇਸੇ ਤਰ੍ਹਾਂ ਬਾਕੀ ਬਹੁਤ ਸਾਰੀਆਂ ਹੋਈਆਂ ਇਹ ਤਾਂ ਇਹ ਤਾਂ ਹੁਣ ਇਹਨਾਂ ਸਰਕਾਰਾਂ ਨੂੰ ਜਵਾਬ ਦੇਣਾ ਚਾਹੀਦਾ ਜਿਹੜੇ ਉਸ ਵੇਲੇ ਇਹਨਾਂ ਕੂੜ ਪ੍ਰਚਾਰ ਕਰਦੇ ਸੀ ਕਿ ਅੱਜ ਇਹ ਗਦਬੀਆਂ ਨਾ ਕਾਂਗਰਸ ਨੂੰ ਪਈ ਤੇ ਨਾ ਇਹ ਜਿਹੜੀ ਆਮ ਆਦਮੀ ਪਾਰਟੀ ਆ ਇਹਨਾਂ ਨੇ ਤੇ ਆਪ ਵੱਡੀਆਂ ਗਦਬੀਆਂ ਕਰ ਦਿੱਤੀਆਂ ਸultanpur Lodhi ਦੇ ਵਿੱਚ ਜਾ ਕੇ ਤੇ ਬੁਟਾ ਸਮੇਤ ਵੱਡੀ ਸਵੇਤ ਪੁਲਿਸ ਨੇ ਜਾ ਕੇ ਫਾਇਰਨ ਕਰ ਦਿੱਤੀ ਕਾਲੀ ਮੰਤਰੀਆਂ ਵਾਂਗ ਆ ਰਹੀ ਹੈ ਕਿਤਨਾ ਕਿਤੇ ਇਸ ਮੁੱਦੇ ਨੂੰ ਲੈ ਕੇ ਸਿਆਸਤ ਕਾ ਬਦੀਤ ਆ ਰਹੀ ਹੈ ਯਾਰ ਬਹੁਤ ਭਦੀ ਸ਼ਬਦਾਵਲੀ ਅਸੀਂ ਦੇਖ ਰਹੇ ਹਾਂ ਕਿ ਜਿਹੜੇ ਸੋਸ਼ਲ ਮੀਡੀਆ ਹੈਂਡਲਰਸ ਇਸ ਤੇ ਬਹੁਤ ਭਦੀ ਸ਼ਬਦਾਵਲੀ ਇਨਸਾਨੀ ਗਲਤ ਮਲਤ ਜਿਹੜਾ ਬੋਲਿਆ ਜਾ ਰਿਹਾ ਹੈ ਕੀ ਕਹਿਣਾ ਚਾਹੋਗੇ ਇਸ ਤੇ ਕਿ ਕੀ ਦੇਖੋ ਜਿਹੜੇ ਜਿਹੜੇ ਲੋਕਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਸਤਕਾਰ ਨਹੀਂ ਹੈ ਮੈਂ ਦੇ ਤੋ ਤੱਕ ਵੀ ਕਿੰਨਾ ਵੀ ਜਿਨ੍ਹਾਂ ਲਿਖ ਕੇ ਦਿੱਤਾ ਸੀ ਉਹਨਾਂ ਨੇ ਆਪਸੀ ਦੀ ਕਾਲਤਿਕ ਸਾਹਿਬ ਦੇ ਉੱਤੇ ਭਰੋਸਾ ਨਹੀਂ ਰੱਖਿਆ ਸਭ ਤੋਂ ਮਾੜੀ ਗੱਲ ਜਿਹੜੀ ਸੀ ਕਿ ਜਿਨ੍ਹਾਂ ਨੇ ਲਿਖ ਕੇ ਦਿੱਤਾ ਸੀ ਉਹਨਾਂ ਨੂੰ ਤਾਂ ਖੜਨਾ ਚਾਹੀਦਾ ਸੀ ਉਹ ਆਪ ਇਦਾਂ ਦੀ ਬਿਆਨਬਾਜ਼ੀ ਜਿਹੜੀ ਹੈ ਤਖਤਾਂ ਨੂੰ ਚੈਲੰਜ ਕਰਨ ਵਾਲੀ ਤੇ ਤਖਤਾਂ ਤੋਂ ਉੱਪਰ ਹੋ ਕੇ ਜਿਹੜੇ ਆਦੇਸ਼ ਕਰਨ ਵਾਲੀ ਉਹ ਆਪ ਕਰ ਰਹੇ ਇਸ ਕਰਕੇ ਇਹਨਾਂ ਲੋਕਾਂ ਦਾ ਕਾਲਤਿਕ ਸਾਹਿਬ ਦੇ ਵਿੱਚ ਵਿਸ਼ਵਾਸ ਤਾਂ ਹੈ ਨਹੀਂ ਜਿਨ੍ਹਾਂ ਨੂੰ ਭਰੋਸਾ ਹੁੰਦਾ ਅਸੀਂ ਕਦੇ ਕਿੰਦੂ ਪਰੰਤੂ ਕਰਦੇ ਨਹੀਂ ਅਸੀਂ ਸਰਕਾਰ ਕਰ ਜਿਸ ਤਰ੍ਹਾਂ ਬਾਕੀ ਤੜਾ ਸਿਆਸਤ ਕਰ ਰਿਆ ਸੀ ਇਸ ਨਿਮਰਤਾ ਦੇ ਨਾਲ ਆਪਣੇ ਆਪ ਨੂੰ ਕਾਲਪਤਿਕ ਸਰਪਤ ਕਰਕੇ ਤੁਸੀਂ ਅੱਜ ਪਹੁੰਚੇ ਉਹਨੂੰ ਕਰਾਰਾ ਜਵਾਬ ਮਿਲੇ ਹੈ ਤੇ ਦੇਖੋ ਅਸੀਂ ਤੇ ਆਪਣੇ ਫਰਜ਼ਾਂ ਦੀ ਅਦਾਇਗੀ ਕਰ ਰਹੇ ਹਾਂ ਕਿ ਹਰ ਗੁਰਸਿੱਖ ਦਾ ਫਰਜ਼ ਹੁੰਦਾ ਹੈ ਕਿ ਜੋ ਹੁਕਮ ਅਕਾਲਪਤੀ ਸਾਹਿਬ ਤੋਂ ਹੋ ਜੇ ਸੀ ਸੁਣਵਾ ਕੇ ਪਰਵਾਨਾ ਠੀਕ ਹੈ ਜੀ ਅਸੀਂ ਤਾਂ ਆਪਣੇ ਫਰਜ਼ਾਂ ਦੀ ਪੂਰਤੀ ਕਰਦੇ ਹਾਂ ਗੁਰੂ ਦੇ ਦਰ ਤੇ ਆਏ ਆ ਤੇ ਆਖਰੀ ਸਵਾਲ ਹੈ ਸੁਧਾਰ ਲਹਿਰ ਗੁਨਾਹਾਂ ਦੀ ਗੱਲ ਕੀਤੀ ਹੈ ਸਿੱਖ ਸਾਹਿਬ ਨੇ ਕਿਹੜੇ ਗੁਨਾਹ ਸੀ ਜਿਹੜੇ ਕਾਲੀ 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 ਦਲ ਦੇ ਰਾਜ ਦੇ ਵਿੱਚ ਹੋਏ ਦੇਖੋ ਗੱਲ ਇਹ ਹੈ ਕਿ ਅਸੀਂ ਜੋ ਕੁਝ ਸਾਡੇ ਜਿਹੜੇ ਭਰਾ ਸਾਡੇ ਨਾਲ ਵੱਖਰੇ ਹੋਏ ਸੀ ਉਹਨਾਂ ਨੇ ਲੈ ਕੇ ਦਿੱਤਾ ਉਹਨੂੰ ਝੋਲੀ ਚ ਪਾ ਲਿਆ ਸਾਨੂੰ ਸਾਡੇ ਕੋਲੋਂ ਗਲਤੀ ਹੋਈ ਹੈ ਕਿ ਉਹ ਬਖਸ਼ਣ ਹਾਰਾ ਤੇ ਉਹ ਸਭ ਕੋ ਬਖਸ਼ ਸਕ ਇਸ ਕਰਕੇ ਸਾਨੂੰ ਆਪਣੇ ਮੁਕੇ ਪੋਰਵਲੇ ਜਿਹੜੀਆਂ ਬੇਅਦਬੀ ਇਸ ਕਰਕੇ ਇਹ ਉਹਨੂੰ ਲੈ ਕੇ ਸਾਬ ਨੂੰ ਉਹਦਾ ਉਹਦਾ ਸਰਕਾਰ ਦੇ ਮੰਤਰੀਆਂ ਨੂੰ ਨੇ ਤਲਬ ਕਰਨਾ ਚਾਹੀਦਾ ਨਹੀਂ ਦੇਖੋ ਹੁਣ ਮੈਂ ਤਾਂ ਕੀ ਕਹਿ ਸਕਦਾ ਤੁਸੀਂ ਸਿੰਘ ਸਾਹਿਬ ਨੂੰ ਰੋਜ਼ ਮਿਲਦੇ ਹੋ ਉਹਨਾਂ ਦੇ ਬਿਹਤਾਰੇ ਕੁਝ ਮੈਂ ਮੇਰਾ ਕਹਿਣਾ ਠੀਕ ਨਹੀਂ ਹੈ ਅਸੀਂ ਤਾਂ ਕਹਿੰਨੇ ਆ ਕਿ ਇਹਨਾਂ ਦੀ ਸ਼ਕਤੀ ਦੇ ਨਾਲ ਸਾਰਿਆਂ ਨੂੰ ਜਵਾਬਦੇਹ ਬਣਾਇਆ ਜਾਣਾ ਚਾਹੀਦਾ ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਹੀ ਹੈ ਜਿਵੇਂ ਪਾਕਿਸਤਾਨ ਨੇ ਉਹੀ ਇਹ ਟੋਟੇ ਮਰ ਕਿਉਂ ਨਹੀਂ ਹੁੰਦੇ ਇਹ ਤਾਂ ਆਪ ਗੁਰੂ ਘਰਾਂ ਦੇ ਵਿੱਚ ਦਖਲਦਗੀ ਕਰਨ ਵਾਸਤੇ ਗਲਤ ਕਾਨੂੰਨ ਬਣਾਏ ਜਾਂਦੇ ਆ ਦਰਬਾਰ ਸਾਹਿਬ ਦੇ ਵਿੱਚ ਗੁਰਬਾਣੀ ਦੇ ਸੰਬੰਧ ਵਿੱਚ ਜਿਵੇਂ ਸਮਝਾ ਲਈ ਸਵਾਲ ਹੁਣ ਇਹ ਨਾ ਸੁਧਾਰ ਲਹਿਰ ਦੀ ਇੱਕ ਨਾ ਪ੍ਰੈਸ ਕਾਨਫਰੰਸ ਹੋ ਰਹੀ ਸੀ ਕਰੋ ਤੁਸੀਂ ਅੰਦਰ ਮੱਥਾ ਟੇਕ ਰਹੇ ਸੀਗੇ ਉਹ ਕਹਿ ਰਹੇ ਕਿ ਜਿਹੜਾ ਵਿਅਕਤੀ ਤਨਖਾਹਿਆ ਇਕਰਾਰ ਦਿੱਤਾ ਜਾਂਦਾ ਹੈ ਜਾਂ ਤਨਖਾਹਿਆ ਇਕਰਾਰ ਦਿੱਤਾ ਜਾ ਚੁੱਕਿਆ ਹੈ ਉਸ ਨੂੰ ਪ੍ਰਧਾਨਗੀ ਦੇ ਅਹੁਦੇ ਤੇ ਨਹੀਂ ਰਹਿਣਾ ਚਾਹੀਦਾ ਉਸ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਇਸ ਤੇ ਤੁਹਾਡਾ ਕੀ ਪ੍ਰਤੀਕਰਮ ਹੈ ਦੇਖੋ ਗੱਲ ਇਹ ਹੈ ਕਿ ਸੁਣਵਾਈ ਤੋਂ ਪਹਿਲਾਂ ਹੀ ਉਹਨਾਂ ਨੇ ਆਪਣੀਆਂ ਪ੍ਰਧਾਨਗੀਆਂ ਪਾਵਰਜ਼ ਜਿਹੜੇ ਪਾਰਟੀ ਦੇ ਸੀਨੀਅਰ ਮੋਸਟ ਸਾਡੇ ਲੀਡਰ ਹੈ ਸਰਦਾਰ ਬਰਿੰਦਰ ਸਿੰਘ ਖੁੰਧਰ ਸਾਹਿਬ ਨੂੰ ਡੈਲੀਗੇਟ ਕਰ ਦਿੱਤੀ ਇਸ ਕਰਕੇ ਪਹਿਲਾਂ ਹੀ ਉਹਨਾਂ ਨੇ ਪਾਰਟੀ ਦਾ ਜਿਹੜਾ ਬੋਝ ਆ ਉਧਰ ਦੇ ਦਿੱਤਾ ਸੀ ਕਈ ਗੱਲਾਂ ਸੰਵਿਧਾਨਕ ਹੁੰਦੀਆਂ ਕਨਸਟੀਟਿਊਸ਼ਨ ਹੁੰਦੀਆਂ ਲੀਗਲ ਹੁੰਦੀਆਂ ਸਿਰ ਤੇ ਇਲੈਕਸ਼ਨ ਆ ਉਹਦੇ ਬੜੀ ਲੰਬੀ ਪ੍ਰਕਿਰਿਆ ਹੁੰਦੀ ਹੈ ਪ੍ਰਧਾਨ ਦੇ ਅਸਤੀਫਾ ਦੇਣ ਦੀ ਉਹਦੇ ਪ੍ਰਬੰਧ ਕਰਨ ਦੀ ਅਗੋਂ ਨਵਾਂ ਪ੍ਰਧਾਨ ਚੁਣਨ ਦੀ ਸਿਰ ਤੇ ਇਲੈਕਸ਼ਨ ਹੈ ਲੀਗਲ ਕੰਪਲਿਕੀਸ਼ਨਸ ਹੁੰਦੀਆਂ ਨੇ ਜੋ ਪ੍ਰਧਾਨ ਜੀ ਬੈਸਟ ਕਰ ਸਕਦੇ ਸੀ ਕਿ ਉਹਨਾਂ ਨੇ ਸਾਰੇ ਆਪਣੀਆਂ ਤਾਕਤਾਂ ਜਿਹੜੀਆਂ ਉਹ ਭੁੰਦਰ ਸਾਹਿਬ ਨੂੰ ਦੇ ਦਿੱਤੀਆਂ ਔਰ ਸੀਨੀਅਰ ਮੋਸਟ ਲੀਡਰ ਨੇ ਸਾਡੀ ਪਾਰਟੀ ਤੇ ਕਿਸੇ ਨੂੰ ਇਤਰਾਜ ਹੈ ਨਹੀਂ ਔਰ ਦੂਜੇ ਦਾ ਕਿਸੇ ਦਾ ਇਤਰਾਜ਼ ਬੰਦਦਾ ਨਹੀਂ